ਤੇ ਆ ਤੁਸੀਂ ਬੋਰੀ ਪਾਈ ਹੈ ਬਚਾਅ ਕਰਨ ਲਈ?
ਹਾਂਜੀ, ਬਹੁਤ ਬਚਾਅ ਕਰਨ ਵਾਸਤੇ।
ਤੇ ਬੋਰੀ ਨਾਲ ਕਿਵੇਂ ਬਚਾਅ ਹੋਣਾ ਹੈ?
ਬੋਰੀ ਦੇ ਜਦੋਂ ਆਏਗਾ ਤੇ ਪਾਣੀ ਪੂਣੀ ਪਾਵਾਂਗੇ ਤੇ ਠੰਡੀ ਹੋਏਗੀ ਤੇ ਬਚਾਅ ਹੋ ਜਾਏਗਾ।
ਡੰਡਾ, ਉਹਦੇ ਚ ਝੰਡਾ ਤੇ ਫਿਰ ਵਾਰ-ਵਾਰ ਧਰਨਾ।
ਸਾਡੀ ਇਹ ਜਿੱਤ ਦਾ ਨਿਸ਼ਾਨ ਹੈ, ਜਿੱਤਣਾ ਵਾ, ਜਿੱਤ ਕੇ ਜਾਵਾਂਗੇ। ਸਾਡੇ ਕੋਲ ਹੈ ਹੀ ਝੰਡਾ ਤੇ ਡੰਡਾ, ਹੋਰ ਸਾਡੇ ਕੋਲ ਰਫਲਾਂ ਗੋਲੀਆਂ ਤਾਂ ਹੈ ਹੀ ਨਹੀਂ। ਇਹਦੇ ਨਾਲ ਹੀ ਜਿੱਤਣਾ ਵਾ। ਸਾਡੇ ਬਾਬੇ ਨਾਨਕ ਜੀ ਨੇ ਕਿਹਾ ਸੀ, ਉਹ ਤੂੰ ਬਾਬਰ ਨਹੀਂ, ਤੂੰ ਜਾਬਰ ਆ। ਸੇ ਉਹ ਜਾਬਰ ਆ, ਜਾਬਰ ਦਾ ਮੁਕਾਬਲਾ ਸਿੱਖ ਕੌਮ ਨੂੰ ਕਰਨਾ ਹੀ ਪੈਣਾ ਵਾ। ਹੁਣ ਸਾਰੀ ਦੁਨੀਆ ਨੂੰ ਇਹ ਪਤਾ ਲੱਗ ਗਿਆ ਵੀ ਇਹ ਝੂਠ ਦੇ ਪਲੰਦੇ ਆ, ਇਹਨਾਂ ਕੋਲ ਝੂਠ ਹੀ ਝੂਠ ਆ, ਸੱਚ ਕੁਝ ਹੈ ਹੀ ਨਹੀਂ। ਜਿਨ੍ਹਾਂ ਨੇ ਤਸ਼ੱਦਦ ਕੀਤਾ ਨਾ, ਉਹਨਾਂ ਦੀ ਜਗ੍ਹਾ ਤੇ ਤੇਲ ਪਾਉਣ ਵਾਲੀ ਜਗ੍ਹਾ ਨਹੀਂ ਰਹਿ ਗਈ, ਤੇਲ ਪਾ ਕੇ ਦੀਵਾ ਜਗਦਾ ਰਵੇ। ਕੋਈ ਜ਼ਮੀਰ ਹੋਣੀ ਚਾਹੀਦੀ ਨਾ, ਜੇ ਉਹਨਾਂ ਨੇ ਹਾਂ ਕੀਤੀ ਫਿਰ ਹਾਂ ਤੇ ਭੁਗਤਣਾ ਚਾਹੀਦਾ। ਉਹ ਹੈ ਹੀ ਜੁਮਲੇਬਾਜ਼, ਝੂਠ ਬੋਲੀ ਜਾਂਦੇ ਆ। ਤੇ ਹੁਣ ਦੁਨੀਆ ਸਾਰੀ ਜਾਣੂ।
हम तो डट के लड़ेंगे, बहुत लड़ेंगे, मुंह मोड़ देंगे उनका, देखी जाए।
ਜੇ ਲੜਨ ਦੀ ਲੋੜ ਹੀ ਨਾ ਪਵੇ, ਗੱਲਬਾਤ ਨਾਲ।
ਆਪਣੇ ਘਰੋਂ ਚੱਲ ਜਾਂਗੇ।
ਅੰਧੇਰੀ ਵੀ ਆਈ, ਮੀਂਹ ਵੀ ਆਇਆ, ਸਿਆਲ ਵੀ ਆਇਆ, ਕੋਈ ਫਰਕ ਨਹੀਂ ਪੜਦਾ। ਮੋਦੀ ਸਰਕਾਰ ਸਾਨੂੰ ਆਪਸ ਵਿੱਚ ਲੜਾ ਕੇ ਮਾਰਨ ਡਿਆ ਵਾ, ਨਹੀਂ ਤੇ ਇਹ ਕੋਈ ਪਾਕਿਸਤਾਨ ਦੀ ਹੱਦ ਆ।
Shambhu border ਤੇ ਖੜੇ ਆ ਤੇ ਇਹ ਚਿਹਰੇ Punjab ਦੀ ਪਹਿਚਾਣ ਹੈ। ਜਦੋਂ ਵੀ ਕੋਈ ਇਹਨਾਂ ਚਿਹਰਿਆਂ ਨੂੰ ਦੇਖੇਗਾ ਤੇ ਉਹਨਾਂ ਦੇ ਦਿਮਾਗ ਦੇ ਵਿੱਚ Punjab ਘੁੰਮਣ ਲੱਗੇਗਾ। ਇਹ ਉਹ ਬਜ਼ੁਰਗ ਨੇ ਜਿਨ੍ਹਾਂ ਨੇ ਸਾਰੀ ਉਮਰ ਖੇਤੀ ਕੀਤੀ ਹੈ ਤੇ ਹੁਣ ਇਹਨਾਂ ਨੂੰ Shambhu border ਤੇ ਆਉਣਾ ਪਿਆ। 2020 ਦੇ ਵਿੱਚ ਇਹਨਾਂ ਨੂੰ ਸਿੰਘੂ ਬਾਰਡਰ ਤੇ ਜਾਣਾ ਪਿਆ ਸੀ। ਮਸਲਾ ਇਹ ਕਿ ਉਹ ਘੱਟੋ ਘੱਟ ਸਮਰਥਨ ਮੁੱਲ ਯਾਨੀ ਕਿ MSP ਚਾਹੁੰਦੇ ਨੇ। ਬਾਪੂ ਜੀ, ਕਿੱਥੋਂ ਆਏ ਹੋ?
ਗੁਰਦਾਸਪੁਰ ਤੋਂ।
ਤੇ ਆ ਤੁਸੀਂ ਬੋਰੀ ਪਾਈ ਹੈ ਬਚਾਅ ਕਰਨ ਲਈ?
ਹਾਂਜੀ, ਬਹੁਤ ਬਚਾਅ ਕਰਨ ਵਾਸਤੇ।
ਤੇ ਬੋਰੀ ਨਾਲ ਕਿਵੇਂ ਬਚਾਅ ਹੋਣਾ ਹੈ?
ਬੋਰੀ ਦੇ ਜਦੋਂ ਆਏਗਾ ਤੇ ਪਾਣੀ ਪੂਣੀ ਪਾਵਾਂਗੇ ਤੇ ਠੰਡੀ ਹੋਏਗੀ ਤੇ ਬਚਾਅ ਹੋ ਜਾਏਗਾ।
ਕਿੰਨੇ ਦਿਨ ਹੋ ਗਏ ਇੱਥੇ ਬੈਠੇ?
11 ਦਿਨ।
ਤੇ ਹੁਣ ਜਾਣਾ ਦਿੱਲੀ ਕਿ ਨਹੀਂ?
ਜਾਣਾ ਕਿ ਦਿੱਲੀ ਜਾਵਾਂਗੇ।
ਨਾਲੇ ਲੀਡਰ ਕਹਿੰਦੇ ਵੀ ਅਸੀਂ ਜਾਣਾ ਨਹੀਂ ਚਾਹੁੰਦੇ ਜੇ ਗੱਲ ਹੱਲ ਹੋ ਜੇ ਤੇ।
ਨਹੀਂ ਹੱਲ ਹੋ ਜੂ ਤੇ ਫਿਰ ਠੀਕ ਹੈ, ਨਹੀਂ ਤੇ ਜਾਵਾਂਗੇ, ਤਿਆਰੀ ਆ, ਮਰਾਂਗੇ।
ਤੇ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਬਜ਼ੁਰਗ ਨੇ ਜਿਨ੍ਹਾਂ ਨੇ ਬੋਰੀ ਪਾਈ ਹੋਈ ਹੈ। ਕਹਿੰਦੇ ਕਿ ਗਿੱਲੀ ਕਰਾਂਗੇ। ਜਦੋਂ ਹੰਝੂ ਗੈਸ ਦੇ ਗੋਲੇ ਆਉਂਦੇ ਨੇ ਤਾਂ ਗਿੱਲੀਆਂ ਬੋਰੀਆਂ ਦਾ ਜਿਹੜਾ ਇਸਤੇਮਾਲ ਵੀ ਕਿਸਾਨ ਕਰਦੇ ਨੇ ਤਾਂ ਜੋ ਧੂੰਆਂ ਵੱਧ ਨਾ ਫੈਲੇ। ਇੰਤਜ਼ਾਮ ਉਹਨਾਂ ਨੇ ਕੀਤੇ ਹੋਏ ਨੇ, ਕਈ ਦਿਨਾਂ ਤੋਂ ਇੱਥੇ ਬੈਠੇ ਹੋਏ ਨੇ। 13 ਫਰਵਰੀ ਪਹਿਲਾ ਦਿਨ ਸੀ ਜਦੋਂ Shambhu border ਤੇ ਉਹਨਾਂ ਨੂੰ ਰੋਕ ਦਿੱਤਾ ਗਿਆ। ਕਿਸਾਨ ਵੀ ਰੁਕ ਗਏ ਕਿਉਂਕਿ ਸਰਕਾਰ ਨੇ ਗੱਲਬਾਤ ਕੀਤੀ। ਚਾਰ ਦਫਾ ਗੱਲਬਾਤ ਹੋ ਗਈ ਹੈ, ਚਾਰ ਦੌਰ ਦੀ ਗੱਲਬਾਤ ਹੋ ਗਈ ਹੈ, ਪਰ MSP ਤੇ ਪੇਚ ਫਸ ਜਾਂਦਾ ਹੈ। ਸਰਕਾਰ ਨੇ ਆਫਰ ਦਿੱਤਾ ਹੈ ਕਿ ਜਿਹੜੀਆਂ ਕੁਝ ਫਸਲਾਂ ਨੇ ਉਹਨਾਂ ਤੇ ਅਸੀਂ MSP ਦੇ ਦਾਂਗੇ, ਪਰ 5 ਸਾਲ ਦੇ ਲਈ ਕੰਟਰੈਕਟ ਹੋਇਆ ਕਰੇਗਾ। ਹੁਣ ਕਿਸਾਨ ਇਹ ਕਹਿ ਰਹੇ ਨੇ ਕਿ ਠੇਕੇ ਦੀ ਖੇਤੀ ਉਹਨਾਂ ਨੂੰ ਨਹੀਂ ਚਾਹੀਦੀ, ਕੰਟਰੈਕਟ ਫਾਰਮਿੰਗ ਉਹ ਨਹੀਂ ਚਾਹੁੰਦੇ ਨੇ। ਇਸ ਲਈ ਜਿਹੜਾ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਹੈ ਉਹ ਲਾਗੂ ਕਰੋ, MSP ਦਿਓ, ਕਰਜ਼ਾ ਮੁਆਫ ਕਰੋ। ਇਹ ਉਹ ਤਿੰਨ ਮੰਗਾਂ ਨੇ ਜਿਨ੍ਹਾਂ ਤੇ ਪੇਚ ਫਸਿਆ ਰਹਿੰਦਾ। ਬਾਪੂ ਜੀ, ਤੁਸੀਂ ਕਿੱਥੋਂ ਆਏ ਹੋ?
ਅਸੀਂ ਜੀ ਤਰਨਤਾਰਨ।
ਤੇ ਤੁਸੀਂ ਡੰਡਾ, ਉਹਦੇ ਚ ਝੰਡਾ ਤੇ ਫਿਰ ਵਾਰ-ਵਾਰ ਧਰਨਾ।
ਸਾਡੀ ਇਹ ਜਿੱਤ ਦਾ ਨਿਸ਼ਾਨ ਹੈ, ਜਿੱਤਣਾ ਵਾ, ਜਿੱਤ ਕੇ ਜਾਵਾਂਗੇ। ਸਾਡੇ ਕੋਲ ਹੈ ਹੀ ਝੰਡਾ ਤੇ ਡੰਡਾ, ਹੋਰ ਸਾਡੇ ਕੋਲ ਰਫਲਾਂ ਗੋਲੀਆਂ ਤਾਂ ਹੈ ਹੀ ਨਹੀਂ। ਇਹਦੇ ਨਾਲ ਹੀ ਜਿੱਤਣਾ ਵਾ। ਬਾਕੀ ਸੱਚ ਦੀ ਜਿੱਤ ਹੁੰਦੀ ਆ। ਇਹ ਜ਼ਾਲਮ ਸਰਕਾਰ ਬਹੁਤ ਜ਼ਿਆਦਾ ਜ਼ਬਰ ਕਰਨ ਡਈ ਹੈ। ਸਾਡੇ ਬਾਬੇ ਨਾਨਕ ਜੀ ਨੇ ਕਿਹਾ ਸੀ, ਉਹ ਤੂੰ ਬਾਬਰ ਨਹੀਂ, ਤੂੰ ਜਾਬਰ ਆ। ਸੇ ਉਹ ਜਾਬਰ ਆ, ਜਾਬਰ ਦਾ ਮੁਕਾਬਲਾ ਸਿੱਖ ਕੌਮ ਨੂੰ ਕਰਨਾ ਹੀ ਪੈਣਾ ਵਾ। ਇਹ ਸਾਨੂੰ ਉੱਪਰੋਂ ਇਹ ਹੋਂਦ ਮਿਲੀ ਹੈ ਕੌਮ ਨੂੰ। ਇਹ ਕੌਮ ਪਛਾਣ ਨਹੀਂ ਹਟਣੀ। ਹੁਣ ਭਾਵੇਂ ਗੋਲੀਆਂ ਚਲਾਉਣ, ਕੁਝ ਕਰਨ, ਲੇਕਿਨ ਇਹ ਪਛਾਣ ਨਹੀਂ ਹਟਣੇ, ਇਹਨਾਂ ਅੱਗੇ ਜਾਣਾ ਹੀ ਜਾਣਾ ਵਾ।
ਤੇ ਇੱਕ BJP ਦੇ ਲੀਡਰ ਕਹਿ ਰਹੇ ਸੀ ਵੀ ਪ੍ਰਧਾਨ ਮੰਤਰੀ ਤਾਂ ਸਾਡਾ ਫਿਕਰ ਹੀ ਬੜਾ ਕਰਦੇ ਨੇ ਸਿੱਖਾਂ ਦਾ, ਕਿਸਾਨਾਂ ਦਾ।
ਵੇਖੋ, ਕੋਈ ਵੀ ਚੀਜ਼ ਹੈ ਨਾ, ਜਿੱਤ ਤੇ ਸੱਚ ਦੀ ਹੁੰਦੀ ਆ। ਹੁਣ ਸਾਰੀ ਦੁਨੀਆ ਨੂੰ ਇਹ ਪਤਾ ਲੱਗ ਗਿਆ ਵੀ ਇਹ ਝੂਠ ਦੇ ਪਲੰਦੇ ਆ, ਇਹਨਾਂ ਕੋਲ ਝੂਠ ਹੀ ਝੂਠ ਆ, ਸੱਚ ਕੁਝ ਹੈ ਹੀ ਨਹੀਂ। ਦੇਸ਼ ਹੀ ਵੇਖ ਗਿਆ। ਹਰ ਇੱਕ ਆਦਮੀ ਨੂੰ ਇਹ ਸਮਝ ਹੋਣੀ ਚਾਹੀਦੀ ਹੈ। ਸਾਡਾ ਤੇ ਦੇਸ਼ ਵੇਚਤਾ, ਸਾਡੀ ਆਰਮੀ ਨੂੰ ਵੀ ਲੈ ਬੈਠੇ। ਸਾਡਾ ਸਿਰਫ ਇੱਕ ਉਹ ਤੋਂ ਬਾਅਦ ਆ ਜਾਂਦਾ ਕਿਸਾਨ, ਜਿਹਨੂੰ ਗੁਰੂ ਨਾਨਕ ਦੇਵ ਜੀ ਨੇ ਕਿਹਾ ਅੰਨਦਾਤਾ, ਇਹ ਅੰਨਦਾਤੇ ਨੂੰ ਵੀ ਲੈ ਕੇ ਬੈਠ। ਸੋ ਇਹ ਆ ਵੀ ਕੋਈ ਵੀ ਚੀਜ਼ ਦਾ ਅੰਤ ਹੁੰਦਾ, ਇਹਨਾਂ ਦਾ ਭਾਂਡਾ ਭਰ ਗਿਆ, ਇਹਨਾਂ ਦਾ ਅੰਤ ਹੋ ਗਿਆ।
ਤੇ ਸਰਕਾਰਾਂ ਨਾਲ ਨਹੀਂ ਲੜ ਸਕਦੇ ਹੁੰਦੇ ਲੋਕ ਇਸ, ਕਿਉਂਕਿ ਉਹਨਾਂ ਕੋਲ ਇੰਤਜ਼ਾਮ ਪੂਰੇ ਹੁੰਦੇ ਨੇ।
ਇਹ ਗਲਤ ਗੱਲਾਂ ਵਾ। ਲੋਕ ਵੱਡੇ ਹੁੰਦੇ ਆ, ਸਰਕਾਰਾਂ ਨਹੀਂ ਵੱਡੀਆਂ ਹੁੰਦੀਆਂ। ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਨਾ, ਜਿਨ੍ਹਾਂ ਨੇ ਤਸ਼ੱਦਦ ਕੀਤਾ ਨਾ, ਉਹਨਾਂ ਦੀ ਜਗ੍ਹਾ ਤੇ ਤੇਲ ਪਾਉਣ ਵਾਲੀ ਜਗ੍ਹਾ ਨਹੀਂ ਰਹਿ ਗਈ ਵੀ ਤੇਲ ਪਾ ਕੇ ਦੀਵਾ ਜਗਦਾ ਰਵੇ। ਤੇ ਜਿਨ੍ਹਾਂ ਤਸ਼ੱਦਦ ਝੱਲੇ ਆ, ਜਿਹੜੇ ਮੌਤ ਦੇ ਮੂੰਹ ਗਏ, ਸਾਡੇ ਗੁਰੂ ਪਾਤਸ਼ਾਹ ਗਏ ਆ, ਥਾਂ ਥਾਂ ਤੇ ਵੇਖ ਲਓ ਗੁਰਦੁਆਰੇ ਬਣੇ ਤੇ ਥਾਂ ਥਾਂ ਲੰਗਰ ਲੱਗੇ ਆ। ਹੈ ਕੋਈ ਜੋ ਜੇ ਉਹਨਾਂ ਨੇ ਸ਼ਹਾਦਤਾਂ ਕੀਤੀਆਂ, ਉਹਨਾਂ ਦੀ ਬਰਾਬਰ ਦਾ ਕੋਈ ਹੈ? ਤੇ ਲੇਕਿਨ ਜਿਨ੍ਹਾਂ ਨੇ ਮਾੜੇ ਕਰਮ ਕੀਤੇ ਆ, ਉਹਨਾਂ ਦੇ ਫਿਰ ਛਿੱਤਰ ਵੱਜਦੇ ਆ।
ਦਿੱਲੀ ਗਏ ਸੀ 2020 ਚ?
ਅਸੀਂ ਰਹੇ ਹੀ ਦਿੱਲੀ ਆ ਜੀ।
ਤੇ ਉਦੋਂ ਉਹਨਾਂ ਨੇ ਕਹਿਤਾ, ਉਹਨਾਂ ਨੇ ਵਾਅਦਾ ਕਰਤਾ, ਫਿਰ ਕਿਸਾਨ ਉੱਥੋਂ ਮੁੜ ਆਏ।
ਗੱਲ ਤੇ ਹੈ ਨਾ, ਕੋਈ ਜ਼ਮੀਰ ਹੋਣੀ ਚਾਹੀਦੀ ਨਾ। ਜੇ ਉਹਨਾਂ ਨੇ ਹਾਂ ਕੀਤੀ, ਫਿਰ ਹਾਂ ਤੇ ਭੁਗਤਣਾ ਚਾਹੀਦਾ। ਉਹ ਹੈ ਹੀ ਜੁਮਲੇਬਾਜ਼, ਝੂਠ ਬੋਲੀ ਜਾਂਦੇ ਆ। ਤੇ ਹੁਣ ਦੁਨੀਆ ਸਾਰੀ ਜਾਣੂ। ਬਾਕੀ ਇੱਕ ਚੀਜ਼ ਆ, ਅਸੀਂ ਇਹ ਗੱਲ ਸਾਰੀ ਦੁਨੀਆ ਨੂੰ ਕਹਿਣੇ ਚਾਹੁੰਦੇ ਆ, ਪਿਆਰ ਸੇ ਕਹਿਣਾ ਚਾਹੁੰਦੇ ਆ ਕਿ ਇਹ ਲੜਾਈ ਕੋਈ Punjab ਦੀ ਨਹੀਂ ਹੈ, ਇਹ ਲੜਾਈ ਪੂਰੀ ਦੁਨੀਆ ਦੀ ਆ। ਇੱਕ ਖੜਾ ਹੋਇਆ ਤਾਂ ਪਹਿਲਾਂ ਚਲੋ Punjab ਤੋਂ ਇਹ ਸੰਘਰਸ਼ ਚੱਲਿਆ, ਖੜਾ ਹੋਇਆ ਵਾ, ਪਰ ਹਰ ਇੱਕ ਇਨਸਾਨ ਦਾ ਸਾਥ ਬਣਦਾ ਵਾ ਇਹਦੇ ਵਿੱਚ ਹਿੱਸਾ। ਜੇ ਕਿਸੇ ਨੇ ਹਿੱਸਾ ਨਾ ਪਾਇਆ, ਇਹ ਤਾਨਾਸ਼ਾਹੀ ਆਊਗੀ, ਵੋਟ ਰਾਜ ਖਤਮ ਕਰ ਦੇਣਗੇ, ਜੋ ਇਹਨਾਂ ਦੀ ਨੀਤੀ ਆ।
ਕਿੰਨੀ ਉਮਰ ਤੁਹਾਡੀ?
72 73।
ਤੇ ਇਸ ਉਮਰ 'ਚ ਤੇ ਆਰਾਮ ਕਰਦੇ ਹੁੰਦੇ ਬਾਬੇ ਘਰੇ, ਤੇ ਤੁਸੀਂ ਇੱਥੇ।
हम तो डट के लड़ेंगे, बहुत लड़ेंगे, मुंह मोड़ देंगे उनका, देखी जाए हमें।
ਤੇ ਜੇ ਲੜਨ ਦੀ ਲੋੜ ਹੀ ਨਾ ਪਵੇ, ਗੱਲਬਾਤ ਨਾਲ?
फिर अपने घरों चल जाएंगे, फिर अपने घरों चल जाएंगे, मानो क्या हुआ।
ਤੇ ਕੀ ਲੱਗਦਾ, ਕਿਉਂ ਨਹੀਂ ਮਸਲਾ ਹੱਲ ਹੁੰਦਾ? MSP ਤੇ ਕਹਿੰਦੇ ਘੱਟੋ ਘੱਟ ਮੁੱਲ ਮਿਲ ਜੇ ਫਸਲ।
यो छड़ियां की सरकार है, यो किसी ਨੂੰ दर्द नहीं है इसनू, किसी का दर्द नहीं है इसनू।
ਕਿੱਥੋਂ ਆਏ ਬਾਪੂ ਜੀ?
ਅਸੀਂ ਤਰਨ ਤਾਰਨ ਜ਼ਿਲ੍ਹਾ ਸਾਡਾ।
ਤੇ ਕਿੰਨੇ ਦਿਨ ਹੋ ਗਏ ਇੱਥੇ?
ਸਾਨੂੰ 11-12 ਦਿਨ ਹੋ ਗਏ ਜਾਣਾ।
ਤੇ ਮੌਸਮ ਵੀ ਬਦਲ ਰਿਹਾ ਵਾਰ-ਵਾਰ, ਤੇ ਸਰਕਾਰ ਨਾਲ ਗੱਲਬਾਤਾਂ ਵੀ ਜਿਹੜੀਆਂ ਉਹ ਵੀ ਬਦਲ ਰਹੀਆਂ ਨੇ।
ਅਸੀਂ ਨਾ ਜਜ਼ਬੇ 'ਚ ਰਹਿਣ ਵਾਲੇ ਲੋਕ, ਜਾਬਤਾ 'ਚ ਸਾਨੂੰ ਕੋਈ ਮੀਂਹ ਹੋ ਜੇ, ਹਨੇਰੀ ਹੋ ਜੇ, ਅੱਗੇ 1.5 ਸਾਲ ਅਸੀਂ ਦਿੱਲੀ ਕੱਟਿਆ ਵਾ, ਅੰਧੇਰੀ ਵੀ ਆਈ, ਮੀਂਹ ਵੀ ਆਇਆ, ਸਿਆਲ ਵੀ ਆਇਆ, ਕੋਈ ਫਰਕ ਨਹੀਂ ਪੜਦਾ। ਬਾਕੀ ਕੋਈ ਨਵੀਂ ਮੰਗ ਨਹੀਂ ਆ। ਇਹ ਮੋਦੀ ਉਦੋਂ ਵੀ ਮੰਨਿਆ ਸੀ ਕਿ ਜਿਹੜੀਆਂ ਮੰਗਾਂ ਤੁਹਾਡੀਆਂ ਲਾਗੂ ਕਰਾਂਗੇ, ਉਹ ਕਰਾਉਣ ਵਾਲੇ ਜੇ ਲਾਗੂ ਕਰ ਦਿੰਦਾ ਤੇ ਸਾਡਾ ਕੋਈ ਜ਼ਰੂਰਤ ਨਹੀਂ। ਜਿਹੜੇ ਗਾੜੀ ਡਾਏ ਆ ਉਹ ਵੀ ਸਾਡੇ ਆ, ਕੋਈ ਬੱਚੇ ਸਾਡੇ, ਕੋਈ ਭਰਾ ਵਾ, ਤੇ ਅਸੀਂ ਵੀ ਉਹਨਾਂ ਦੇ ਲੱਗਦੇ ਆ। ਬਾਤ ਇਹ ਆ ਕਿ ਉਹਨਾਂ ਨੇ ਮੋਦੀ ਸਰਕਾਰ ਸਾਨੂੰ ਆਪਸ ਵਿੱਚ ਲੜਾ ਕੇ ਮਾਰਨ ਡਿਆ ਵਾ, ਜਿਹਦੇ ਇਹ ਕੋਈ ਪਾਕਿਸਤਾਨ ਦੀ ਹੱਦ ਆ? ਆਪਣੇ ਦੇਸ਼ ਵਿੱਚ ਵੀ ਸਾਨੂੰ ਹੈ ਨਹੀਂ ਆਜ਼ਾਦੀ ਕਿ ਅਸੀਂ ਆਪਣੇ ਦੇਸ਼ 'ਚ ਘੁੰਮ ਸਕੀਏ। ਇੰਨੇ ਰਾਹ ਬੰਦ ਕਰਤੇ ਕਾਹਦੇ ਵਾਸਤੇ?
ਉਹ ਕਹਿੰਦੇ ਬੱਸ ਤੇ ਆ ਜਾਓ, ਟ੍ਰੇਨ ਤੇ ਆ ਜਾਓ, ਟਰੈਕਟਰ, ਹਾਈ ਕੋਰਟ ਵੀ ਕਹਿੰਦੇ ਵੀ ਟਰੈਕਟਰ ਮੋਟਰ ਵਹੀਕਲ ਐਕਟ ਹੁੰਦਾ ਵੀ ਟਰੈਕਟਰ ਨਾ ਲੈ ਕੇ ਜਾਓ।
ਜਿਵੇਂ ਕਿਸਾਨ ਦਾ ਪੁੱਤ ਆ ਟਰੈਕਟਰ, ਟਰੈਕਟਰ ਤੋਂ ਬਗੈਰ ਜ਼ਿਮੀਂਦਾਰ ਕੁਛ ਨਹੀਂ ਕਰ ਸਕਦਾ। ਬਾਕੀ ਟਰੈਕਟਰ ਸਾਡੇ ਮਕਾਨ ਆ, ਕੋਠੀਆਂ ਵਾ, ਜੇ ਮੀਂਹ ਆਜੂ, ਹਨੇਰੀ ਆਜੂ ਤਾਂ ਬੱਸਾਂ 'ਚ ਗੱਡੀਆਂ 'ਚ ਕਿੱਥੇ ਪਾਵਾਂਗੇ ਲੰਮੇ?
ਰਾਤ ਸੌਣਾ ਵੀ ਆ
ਰਾਤ ਸੌਣਾ ਵਾ, ਰਾਸ਼ਨ ਹੈ ਸਾਡਾ 6 ਮਹੀਨੇ ਦਾ। ਉਦੋਂ ਦਿੱਲੀ 'ਚ ਮੋਦੀ ਸਰਕਾਰ ਨੇ ਪਾਣੀ ਬੰਦ ਕਰਤਾ ਸੀ ਸਾਡਾ, ਫੇਰ ਟਰਾਲੀਆਂ ਦਾ ਕਰਕੇ ਪਾਣੀ ਪੈ ਬਚਾ ਹੋਇਆ ਸਾਡਾ। ਤੇ ਟਰੈਕਟਰ ਸਾਡੇ ਘਰ ਆ, ਸਾਡੇ ਖਾਣ ਪੀਣ ਦਾ ਸਮਾਨ ਆ, ਸਾਡੇ ਬੱਚਿਆਂ ਦੇ ਤਾਂ ਅਸੀਂ ਰੱਖਦੇ ਹਾਂ ਟਰੈਕਟਰ। ਐਵੇਂ ਨਹੀਂ ਟਰੈਕਟਰ ਜਿਹੜੇ ਹਾਈ ਕੋਰਟ ਕਹਿੰਦੀ ਆ, ਟਰੈਕਟਰ ਕਿਸੇ ਤੇ ਕੋਈ ਨੁਕਸਾਨ ਕਰਦਾ ਟਰੈਕਟਰ ਕਿਸੇ ਦਾ?
ਖੱਟਰ ਸੀਐਮ ਨੇ ਹਰਿਆਣਾ ਦੇ, ਉਹ ਕਹਿੰਦੇ ਸੀਗੇ ਵੀ ਇਸ ਤਰ੍ਹਾਂ ਨਾਲ ਆਉਂਦੇ ਨੇ ਜਿਵੇਂ ਵੀ ਕੋਈ ਆਕਰਮਣ ਕਰਨਾ ਹੋਵੇ।
ਕੋਈ ਆਕਰਮਣ ਨਹੀਂ, ਕੋਈ ਕਿਸਾਨ ਕੋਈ ਵੇਖਿਆ ਕੋਈ ਡੰਡਾ ਮਾਰਦਾ ਜਾਂ ਗੋਲੀ ਚਲਾਉਂਦਾ ਜਾਂ ਢੀ ਮਾਰਦਾ? ਕੰਮ ਤੇ ਖੱਟਰ ਸਰਕਾਰ ਕਰ ਰਹੀ ਹੈ। ਹਰਿਆਣੇ 'ਚ ਕੀ ਕਰਤਾ ਇਹਨੇ? ਘਰ ਘਰ ਬੰਦ ਕਰਤੇ ਆ, ਇੱਕ ਚੌਂਕੀ ਦਾ ਮਾਹੌਲ ਬਣਾਤਾ ਇਹਨੇ ਖੱਟਰ ਸਰਕਾਰ ਨੇ। ਇੱਥੇ ਹੀ ਲੰਘਣ ਦਵੇ, ਅਸੀਂ ਚੁੱਪ ਕਰਕੇ ਚਲੇ ਜਾਣਾ, ਕਿਸ ਨੂੰ ਕਹਿਣਾ ਤਾਂ ਨਹੀਂ, ਗਲਤ ਕੋਈ ਨਹੀਂ ਹੈਗੀ।
ਹਰਿਆਣੇ ਦੇ ਕਿਸਾਨ ਵੀ ਤੇ ਸਾਡੇ ਨਾਲ ਹੀ ਆ, ਉਹ ਵੀ ਤੇ ਉਹ ਸਾਡੇ ਨਾਲ ਹੀ ਆ ਨਾ, ਖੜੇ ਆ ਨਾ। ਉਹਨਾਂ ਨੂੰ ਮਜਬੂਰ ਕੀਤਾ ਵਾ ਕਿ ਉਹ ਸਰਕਾਰ ਹੈ ਨਾ, ਇਸ ਲਈ ਜ਼ਿਆਦਾ ਫਿਰ ਉਹ
MSP ਦਿੰਦਾ, ਜਿਹੜੀ ਆਮ ਜਨਤਾ ਉਹ ਸੌਖੀ ਹੋ ਜੂ ਜੇ ਤੁਸੀਂ MSP ਦੇ ਦਿੰਦੇ ਆ। ਜਿਹੜੀ ਆਮ ਜਨਤਾ ਨਾ, ਤੁਹਾਨੂੰ ਵੀ ਸਮਝ ਹੋਣੀ ਚਾਹੀਦੀ ਆ, ਜਿਹੜੀ ਆਮ ਜਨਤਾ ਇਹਨਾਂ ਨੂੰ ਭਾਅ ਜਿਹੜਾ ਵਾ ਰੇਟ ਪੂਰਾ ਸਹੀ ਮਿਲੂਗਾ। ਹੁਣ ਕਣਕ ਤੇ ਝੋਨਾ MSP ਤੇ ਵਿਕਦਾ ਨਾ, ਇਹਦਾ ਰੇਟ ਵੱਧ ਤਾਂ ਨਹੀਂ, 25-30 ਰੁਪਏ ਕਿਲੋ ਆਟਾ ਵਿਕਦਾ ਨਾ, ਜ਼ਿਆਦਾ ਤਾਂ ਨਹੀਂ ਵਿਕਦਾ।
ਤੇ ਹੁਣ ਉਹਨਾਂ ਨੇ ਕਿਹਾ ਵੀ ਦਾਲਾਂ ਤੇ ਦੇ ਦਾਂਗੇ, ਨਾਲੇ ਮੱਕੀ ਤੇ ਦੇ ਦਾਂਗੇ, ਕਪਾਹ ਤੇ ਐਂ ਹੌਲੀ ਹੌਲੀ ਗੱਲ ਨਹੀਂ ਵੱਧਦੀਗਾ?
ਤੇ ਹੌਲੀ ਹੌਲੀ ਵੱਧਦੀ ਆ, ਪਰ ਕਰਨ ਤਾਂ ਸਹੀ, ਇਹ ਤਾਂ ਕੋਈ ਤਰੀਕਾ ਥੋੜਾ।
ਇਸ ਦੇ ਵਿੱਚ ਜ਼ਿਆਦਾਤਰ ਜਨਤਾ ਦਾ ਵੀ ਨੁਕਸਾਨ ਹੈ, ਕਿਸਾਨਾਂ ਦੀ ਦਲੀਲ ਹੈ ਤੇ ਉਹ ਪੱਕੀ ਜਿਹੜੀ MSP ਚਾਹੁੰਦੇ ਨੇ, ਕਾਨੂੰਨ ਚਾਹੁੰਦੇ ਨੇ, ਗਰੰਟੀ ਚਾਹੁੰਦੇ ਨੇ। ਗੱਲਾਂ ਬਾਤਾਂ ਵੀ ਹੋਈਆਂ, ਸਿਰੇ ਨਹੀਂ ਚੜੀ।
ਨਹੀਂ, ਗੱਲ ਸਿਰੇ ਚੜੂਗੀ ਜੀ, ਏਡੀ ਛੇਤੀ ਨਹੀਂ ਚੜ੍ਹਦੀ। ਇਹ ਤੁਸੀਂ ਦੇਖਦੇ ਹੋ, ਤੁਹਾਡੇ ਰਾਹੀਂ ਸਭ ਕੁਝ ਜਿਹੜਾ ਉਹ ਜਨਤਾ ਦੇ ਸਾਹਮਣੇ ਜਾਂਦਾ ਵਾ। ਜਿੰਨੀ ਬੈਰੀਕੇਡਿੰਗ ਇਹਨਾਂ ਨੇ ਇੱਥੇ ਕੀਤੀ ਹੋਈ ਹੈ, ਜੇ ਇੰਨੀ ਇਹ ਸਰਹੱਦਾਂ ਦੇ ਕਰਨ ਤੇ ਚਿੱਟਾ ਖਤਮ ਕਰ ਸਕਦੇ ਆ।
ਜਿੰਨੀ ਸਖਤਾਈ ਨਾ ਕਿਸਾਨ ਨੂੰ ਆਪਣਾ ਹੱਕ ਮੰਗਣ ਲਈ ਇੱਥੇ ਕੀਤੀ ਹੈ, ਜੇ ਇੰਨੀ ਸਖਤਾਈ ਗੌਰਮੈਂਟ ਸਾਡੇ ਬਾਰਡਰਾਂ ਤੇ ਕਰਦੇ ਤੇ ਸਾਡੀ ਜਵਾਨੀ ਬਚ ਸਕਦੀ ਹੈ। ਸਾਡੇ ਬੱਚੇ ਬਾਹਰ ਜਾ ਕੇ ਜਿਹੜੇ ਉਹ ਲੇਬਰ ਕਰਨ ਰਹੇ ਆ, ਜ਼ਮੀਨ ਜਾਇਦਾਦਾਂ ਦੇ ਮਾਲਕ, ਅਸੀਂ ਇੱਥੇ ਰਹਿ ਕੇ ਸਭ ਕੁਝ ਕਰ ਸਕਦੇ ਆ। ਬਾਕੀ ਜੋ ਕਿਸਾਨ ਹੈ, ਜੇ ਕਿਸਾਨ ਖਤਮ ਹੋ ਗਿਆ ਤੇ ਦੇਸ਼ ਖਤਮ ਹੋ ਗਿਆ, ਕਿਉਂਕਿ ਜੇ ਕਿਸਾਨ ਦੀ ਜ਼ਮੀਨ ਬਚੂਗੀ, ਉੱਥੇ ਕੁਝ ਉਗੂਗਾ ਤਾਂ ਫੇਰ ਹੀ ਸਾਰੀ ਜਨਤਾ ਖਾਊਗੀ। ਇੱਥੇ ਤੁਸੀਂ ਦੇਖ ਲਓ, ਕੁਝ ਵੀ ਆ, ਕੋਈ ਵੀ ਚੀਜ਼ ਹੈ ਜਿਹੜੀ ਇੱਥੇ 40 ਰੁਪਏ ਦੀ ਪਾਣੀ ਦੀ ਬੋਤਲ ਮਿਲਣ ਡਈ ਹੈ, ਪਿੰਡਾਂ ਦੇ ਵਿੱਚ 22 ਰੁਪਏ ਲੀਟਰ ਦੁੱਧ ਵਿਕਣ ਡਿਆ ਵਾ। ਠੀਕ ਹੈ ਨਾ? ਜੇ ਕਿਸਾਨ ਖਤਮ ਹੋ ਗਿਆ ਤੇ ਸਭ ਖਤਮ ਹੋ ਗਿਆ। ਇਹ ਜੋ ਵੀ ਹੋ ਰਿਹਾ ਵਾ, ਇਹ ਧੱਕਾ ਕਰ ਰਹੇ ਆ, ਮੋਦੀ ਜੀ ਦੀ ਸ਼ਹਿ ਨਾਲ ਕਰ ਰਹੇ ਆ ਖੱਟਰ ਸਾਹਿਬ, ਕਿਉਂਕਿ ਜਿਹੜੀ ਰੋਡ ਹੈ ਤੇ ਅਸੀਂ ਟੋਲ ਟੈਕਸ ਭਰਦੇ ਆ, ਕਾਹਦੇ ਵਾਸਤੇ ਲੈਂਦੇ ਆ? ਜਾਂ Punjab ਨੂੰ ਅਲੱਗ ਕਰ ਦੇਣ ਜੀ। ਬਸ ਇਹੀ ਅਸੀਂ ਤੇ ਕਹਾਂਗੇ ਵੀ ਸਾਡਾ ਹੱਕ, ਅਸੀਂ ਦਿੱਲੀ ਜਾਣਾ ਚਾਹੁੰਦੇ, ਸਾਨੂੰ ਜਾਣ ਦਿੱਤਾ ਜਾਵੇ।
ਬਿਲਕੁਲ, ਕਿਸਾਨ ਕਹਿੰਦੇ ਨੇ ਕਿ ਉਹਨਾਂ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਦਿੱਲੀ ਜਾਣ ਦਿੱਤਾ ਜਾਏ, ਇਹੀ ਉਹਨਾਂ ਦੀ ਮੰਗ ਹੈ। MSP ਵਾਲੀ ਮੰਗ ਜੇਕਰ ਸਰਕਾਰ ਮੰਨ ਲੈਂਦੀ ਹੈ ਤਾਂ ਇਸ ਨਾਲ ਮਸਲਾ ਜਿਹੜਾ ਹੱਲ ਹੋ ਜਾਏਗਾ। ਚਰਨਜੀਤ ਕੌਰ ਦੇ ਨਾਲ ਲਾਲਤਾ ਪ੍ਰਸਾਦ, Shambhu border.